ਸਵਾਗਤ ਹੈ ਤੁਹਾਡਾ ਸਾਡੇ ਚੈਨਲ Kamal fashion suit ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਆਪਾਂ ਜਿਹੜੀ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏਂਗੇ, ਉਹ ਲੈ ਕੇ ਆਏ ਸਿਰਫ ਆਪਾਂ ਤੁਹਾਡੇ ਲਈ ਫਰੰਟ ਵਾਲਾ ਮੋਢਾ ਕਟਾਈ ਕਰਨ ਦਾ ਤਰੀਕਾ। ਇਹਦੇ ਬਾਰੇ ਆਪਾਂ ਤੁਹਾਨੂੰ ਪ੍ਰੋਪਰ ਜਿਹੜੀ ਸਾਰੀ ਜਾਣਕਾਰੀ ਦੇਵਾਂਗੇ, A to Z ਜਿਹੜੀ ਤੁਹਾਨੂੰ ਚੀਜ਼ ਸਮਝਾਵਾਂਗੇ, ਜਿਹੜਾ ਤੁਹਾਡੇ ਮੋਢਾ ਤੇ ਖਿੱਚ ਕਿਉਂ ਪੈਂਦੀ ਹੈਗੀ ਤੇ ਉਹਦੇ ਬਾਜੂ ਜੜਨ ਵੇਲੇ ਜਿਹੜੀ ਮੋਢੇ ਦੇ ਵਿੱਚ ਬਲ ਪੈਂਦਾ ਉਹ ਕਿਉਂ ਪੈਂਦਾ ਹੈਗਾ, ਹਰ ਇੱਕ ਪੁਆਇੰਟ ਤੁਹਾਨੂੰ ਪੂਰੀ ਬਰੀਕੀ ਨਾਲ ਦੱਸਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ, ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਨਵੀਂ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ ਤੇ ਤੁਸੀਂ ਜਿਹੜਾ ਫ੍ਰੀ ਸਿਲਾਈ ਕੋਰਸ ਹੈ ਘਰ ਬੈਠੇ ਸਿੱਖ ਸਕੋ। ਤੁਹਾਡਾ ਦੇਖੋ ਮੇਰੇ ਚੈਨਲ ਨੂੰ ਬਹੁਤ ਬਹੁਤ ਜ਼ਿਆਦਾ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਇਸੇ ਤਰ੍ਹਾਂ ਹੀ ਤੁਸੀਂ ਮੈਨੂੰ ਦੇਖੋ ਹਰ ਇੱਕ ਵੀਡੀਓ ਤੇ ਪਿਆਰ ਦਿੰਦੇ ਰਹੋ ਤੇ ਆਪਾਂ ਤੁਹਾਡੇ ਲਈ ਨਵੇਂ ਨਵੇਂ ਜਿਹੜੇ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਜਿਹੜਾ ਵੀਡੀਓ ਤੋਂ ਤੁਸੀਂ ਦੇਖ ਕੇ ਆਪਣਾ ਘਰ ਬੈਠੇ ਕੰਮ ਵੀ ਚਲਾ ਸਕਦੇ ਹੋ ਤੇ ਤੁਸੀਂ ਫ੍ਰੀ ਸਿਲਾਈ ਕੋਰਸ ਜਿਹੜਾ ਉਹ ਵੀ ਸਿੱਖ ਸਕਦੇ ਹੋ। ਆਪਣਾ ਦੂਸਰਾ ਚੈਨਲ ਹੈਗਾ ਜੀ ਸਿੱਧੂ ਬੁਟੀਕ ਜੋਗਾ। ਸਿੱਧੂ ਬੁਟੀਕ ਜੋਗਾ ਆਪਣਾ ਦੂਸਰਾ ਚੈਨਲ ਹੈਗਾ, ਜਿਹਦੇ ਉੱਪਰ ਆਪਾਂ ਸਿਰਫ ਸੂਟਾਂ ਦੀ ਵੀਡੀਓ ਜਿਹੜੀ ਅਪਲੋਡ ਕਰਾਂਗੇ। ਤੇ ਤੁਸੀਂ ਕੋਈ ਵੀ ਸੂਟ ਹੈ ਜਿਹੜਾ ਲੈਣ ਦੇ ਲਈ ਤੁਸੀਂ ਸਾਨੂੰ ਉਸ ਚੈਨਲ ਤੇ ਜਾ ਕੇ ਤੁਸੀਂ ਸਾਡੇ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ ਤੇ ਉਹਦੇ ਉੱਤੇ ਰੋਜ਼ ਦੀ ਰੋਜ਼ ਨਵੀਆਂ ਤੋਂ ਨਵੀਆਂ ਵੀਡੀਓ ਸੂਟਾਂ ਦੇ ਦੇਖਣ ਲਈ ਤੁਸੀਂ ਸਾਡੇ ਤੋਂ ਕੋਈ ਵੀ ਸੂਟਾਂ ਦਾ ਆਰਡਰ ਦੇਣ ਲਈ ਉਹਨਾਂ ਤੋਂ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋਗੇ ਤੇ ਤੁਸੀਂ ਸਾਨੂੰ ਸੂਟਾਂ ਦਾ ਜਿਹੜਾ ਆਰਡਰ ਹੈਗਾ ਸਾਨੂੰ ਘਰ ਬੈਠੇ ਦੇ ਸਕਦੇ ਹੋਗੇ ਤੇ ਜਿਹੜਾ ਆਪਣੇ ਲਈ ਸੂਟ ਤੁਸੀਂ ਘਰ ਬੈਠੇ ਰੈਡੀ ਕਰਵਾ ਸਕਦੇ ਹੋ। ਆਓ ਆਪਾਂ ਹੁਣ ਵੀਡੀਓ ਨੂੰ ਸ਼ੁਰੂ ਕਰ ਦਿਆਂਗੇ ਤੇ ਤੁਹਾਨੂੰ ਦੱਸ ਦਿਆਂਗੇ ਮੋਢਾ ਕਟਾਈ ਕਰਨ ਦਾ ਤਰੀਕਾ, ਆਪਣੇ ਮੋਢੇ ਤੇ ਬਲ ਕਿਉਂ ਪੈਂਦਾ ਗਾ, ਉਹਦੇ ਵਿੱਚ ਖਿੱਚ ਕਿਉਂ ਪੈਂਦੀ ਹੈਗੀ, ਆਪਣਾ ਬੈਕ ਨੂੰ ਗਲਾ ਕਿਉਂ ਜਾਂਦਾ ਗਾ, ਹਰ ਇੱਕ ਚੀਜ਼ ਤੁਹਾਨੂੰ ਬਰੀਕੀ ਦੇ ਨਾਲ ਦੱਸਾਂਗੇ। ਆਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੇਖੋ ਮੇਰੇ ਕੋਲ ਇਹ ਸ਼ਰਟ ਦਾ ਫਰੰਟ ਪੱਲਾ ਗਾ, ਇਹਦੇ ਉੱਪਰ ਆਪਾਂ ਤੁਹਾਨੂੰ ਦੱਸਾਂਗੇ ਸਭ ਤੋਂ ਪਹਿਲਾਂ ਨਾਪ। ਇਹਨਾਂ ਦੀ ਛਾਤੀ ਹੈਗੀ ਹੈਗੀ 20 ਇੰਚ ਤੇ ਕਮਰ ਹੈਗੀ ਹੈਗੀ ਇਹਨਾਂ ਦੀ 18 ਇੰਚ, ਹਿੱਪ ਹੈਗੀ ਹੈਗੀ ਇਹਨਾਂ ਦੀ 22.5 ਇੰਚ। ਇਹ ਨਾਪ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਦੱਸਾਂਗੇ ਮੋਢਾ ਤੇ ਤੀਰਾ ਕਟਾਈ ਕਰਨ ਦਾ ਤਰੀਕਾ। ਦੇਖੋ ਇਹਨਾਂ ਦਾ ਜਿਹੜਾ ਤੀਰਾ ਗਾ ਉਹ ਹੈਗਾ ਗਾ 12 ਇੰਚ ਤਿਆਰ, ਯਾਨੀ ਕਿ ਤੀਰਾ 12 ਇੰਚ ਤਿਆਰ ਆ। ਆਪਾਂ ਸਿਰਫ ਤਿਆਰ ਦੇ ਨਿਸ਼ਾਨ ਲਗਾਵਾਂਗੇ, ਉਸ ਤੋਂ ਜ਼ਿਆਦਾ ਆਪਾਂ ਨਿਸ਼ਾਨ ਨਹੀਂ ਲਗਾਉਂਦੇ। ਆਪਾਂ ਤੁਹਾਨੂੰ ਹਰ ਇੱਕ ਚੀਜ਼ ਜਿਹੜੀ ਜ਼ੂਮ ਕਰਕੇ ਦਿਖਾਵਾਂਗੇ। ਸਭ ਤੋਂ ਪਹਿਲਾਂ ਦੇਖੋ ਆਪਾਂ ਤੀਰੇ ਦਾ ਨਿਸ਼ਾਨ ਲਗਾਵਾਂਗੇ ਉੱਪਰੋਂ। ਮੈਂ ਇਹਨਾਂ ਦਾ ਤੀਰੇ ਦਾ ਨਿਸ਼ਾਨ ਲਗਾਉਂਗੀ 12.5 ਦਾ, 12.5 ਦਾ ਨਿਸ਼ਾਨ ਲਗਾਉਂਗੀ ਤੀਰੇ ਦਾ। ਦੇਖੋ ਬਿਲਕੁਲ ਇਸ ਤਰੀਕੇ ਦੇ ਨਾਲ ਇਹ ਨਿਸ਼ਾਨ ਨੂੰ ਇਸੇ ਤਰ੍ਹਾਂ ਹੀ ਲਗਾਉਣਾ। ਉਸ ਤੋਂ ਬਾਅਦ ਮੈਂ ਇੱਕ ਨਿਸ਼ਾਨ ਲਗਾਉਂਗੀ ਮੋਢੇ ਦਾ। ਮੋਢੇ ਦਾ ਨਿਸ਼ਾਨ ਲਗਾਉਂਗੀ ਮੈਂ 6.5 ਇੰਚ ਤੇ, 6.25 ਇੰਚ ਤੀਰਾ ਲਾਉਂਗੀ, 6.5 ਇੰਚ ਲੰਬਾ ਜਿਹੜਾ ਮੈਂ ਮੋਢਾ ਲਾਉਂਗੀ। ਇਹ ਦੇਖੋ ਇਹ ਮੋਢਾ ਹੈਗਾ ਲੰਬਾ 6.5 ਇੰਚ, ਤੀਰਾ ਲੈਤਾ ਆਪਾਂ 6.25 ਇੰਚ। ਇਧਰੋਂ ਵੀ ਮੈਂ 6.25 ਇੰਚ ਤੇ ਨਿਸ਼ਾਨ ਲਗਾਉਂਗੀ ਤੀਰੇ ਦਾ ਇਸ ਤਰ੍ਹਾਂ। ਇਹਨੂੰ ਆਪਾਂ ਫੱਟੀ ਨਾਲ ਬਿਲਕੁਲ ਇਸ ਤਰ੍ਹਾਂ ਸਿੱਧਾ ਕਰ ਲਾਂਗੇ। ਇਸ ਤਰ੍ਹਾਂ ਸਿੱਧਾ ਕਰਨ ਤੋਂ ਬਾਅਦ ਇਹਨੂੰ ਆਪਾਂ ਇੱਕ ਵਾਰੀ ਸਿੱਧਾ ਇਸ ਲੋਟ ਕਰਾਂਗੇ ਇਹਨੂੰ ਬਿਲਕੁਲ ਇਸ ਤਰ੍ਹਾਂ।
ਦੇਖੋ, 20 ਇੰਚ ਛਾਤੀ ਦੇ ਵਿੱਚ ਮੈਂ 12.5 ਇੰਚ ਤੀਰਾ ਕਟਾਈ ਦਾ ਲੈਤਾ, ਉਸ ਤੋਂ ਜ਼ਿਆਦਾ ਨਹੀਂ ਲੈਤਾ। ਤਾਂ ਇੱਥੋਂ ਮੈਂ ਲਾਉਂਗੀ ਦੇਖੋ ਛਾਤੀ ਦਾ ਨਿਸ਼ਾਨ। ਛਾਤੀ ਹੈਗੀ 20 ਇੰਚ, ਤਾਂ ਆਪਾਂ ਨਿਸ਼ਾਨ ਲਗਾਵਾਂਗੇ 21 ਇੰਚ ਤੇ, ਇਸ ਤਰ੍ਹਾਂ। ਹੁਣ ਆ ਗਿਆ ਪਲੋਈ ਦਾ ਨਿਸ਼ਾਨ। ਪਲੋਈ ਹੈਗੀ 11 ਇੰਚ ਤੇ ਤਿਆਰ, 11 ਇੰਚ ਤੇ ਤਿਆਰ, ਆਪਾਂ ਨਿਸ਼ਾਨ ਲਗਾਵਾਂਗੇ 11.5 ਇੰਚ ਤੇ। ਉਸ ਤੋਂ ਬਾਅਦ ਆਪਾਂ ਲੰਬਾ ਪਲੇਟ ਇਹਦੇ ਵਿੱਚ ਪਾਵਾਂਗੇ 7 ਇੰਚ, ਇਸ ਤਰ੍ਹਾਂ 7 ਇੰਚ। ਤੇ ਸਾਈਡ ਸਿਲਾਈ ਦਾ ਨਿਸ਼ਾਨ ਹੈਗਾ ਇਹਨਾਂ ਦਾ 14.5 ਇੰਚ ਤਿਆਰ, 14.5 ਇੰਚ ਤਿਆਰ ਹੈ। ਤਾਂ ਆਪਾਂ ਨਿਸ਼ਾਨ ਲਗਾਵਾਂਗੇ ਦੇਖੋ 15, 15.5 ਇੰਚ ਤੇ 1 ਇੰਚ ਆਪਾਂ ਵਧਾ ਕੇ ਲਗਾਵਾਂਗੇ ਇਹ ਨਿਸ਼ਾਨ, ਇਸ ਤਰ੍ਹਾਂ। ਦੇਖੋ, ਇਹ ਨਿਸ਼ਾਨ ਨੂੰ ਮੈਂ ਬਿਲਕੁਲ ਸਿੱਧਾ ਕਰ ਲੂੰਗੀ ਇਸ ਤਰ੍ਹਾਂ। ਇਹ ਨਿਸ਼ਾਨ ਨੂੰ ਆਪਾਂ ਬਿਲਕੁਲ ਸਿੱਧਾ ਕਰਾਂਗੇ, ਦੇਖੋ ਇਸ ਤਰ੍ਹਾਂ। ਇਹ ਨਿਸ਼ਾਨ ਲਗਾਉਣ ਤੋਂ ਬਾਅਦ ਹੁਣ ਆਪਾਂ ਜਿਹੜੀ ਇਹ ਪਲੋਈਆਂ ਦੀ ਗੈਪ ਰੱਖਣੀ ਹੈ, ਆਪਾਂ ਕਿੰਨੇ ਇੰਚ ਰੱਖਣੀ ਹੈ। ਦੇਖੋ, ਇੱਥੋਂ ਮੈਂ ਗੈਪ ਰੱਖੂੰਗੀ ਦੇਖੋ 7 ਇੰਚ ਤੇ, ਯਾਨੀ ਕਿ 3.5 ਇੰਚ। ਇੱਥੋਂ ਵੀ ਆਪਾਂ ਨਿਸ਼ਾਨ ਲਗਾਵਾਂਗੇ 3.5 ਤੇ। ਹੁਣ ਇਹ 7 ਇੰਚ ਦਾ ਹਾਫ ਕਰਾਂਗੇ ਆਪਾਂ ਇੱਥੋਂ 3.5 ਇੰਚ, 3.5 ਇੰਚ, 7 ਇੰਚ ਦਾ ਆਪਾਂ ਹਾਫ ਕਰ ਲਿਆ ਲੰਬੀ ਪਲੋਈ ਦਾ। ਤਾਂ ਇੱਥੋਂ ਮੈਂ ਇਹ ਨਿਸ਼ਾਨ ਨੂੰ ਇਸ ਤਰ੍ਹਾਂ ਲਗਾਉਂਗੀ, ਬਿਲਕੁਲ ਇਸ ਤਰ੍ਹਾਂ। ਉਸ ਤੋਂ ਬਾਅਦ ਹੁਣ ਆਪਾਂ ਲਗਾਵਾਂਗੇ ਹਿੱਪ ਦਾ ਨਿਸ਼ਾਨ। ਹਿੱਪ ਹੈਗੀ ਇਹਨਾਂ ਦੀ 22.5 ਇੰਚ, ਆਪਾਂ 22.5 ਇੰਚ ਤੇ 11.25 ਇੰਚ ਦਾ ਨਿਸ਼ਾਨ ਦੇਤਾ। ਦੇਖੋ, ਹੁਣ ਇਹਦੇ ਵਿੱਚ ਆਪਾਂ ਜਿਹੜੀ ਗੈਪ ਪਾਉਣੀ ਹੈ ਇਹ ਪਲੋਈ ਦੀ, ਇੱਥੇ ਪਾਵਾਂਗੇ ਆਪਾਂ 2.5 ਇੰਚ। ਦੇਖੋ, 2.5 ਇੰਚ ਤੇ ਮੈਂ ਨਿਸ਼ਾਨ ਲਗਾਤਾ। ਉਸ ਤੋਂ ਬਾਅਦ ਇੱਧਰਲਾ ਨਿਸ਼ਾਨ ਆਪਾਂ ਲਗਾਵਾਂਗੇ 3 ਇੰਚ ਤੇ। ਦੇਖੋ, ਇਹ ਨਿਸ਼ਾਨ ਮੈਂ ਲਗਾਤਾ 3 ਇੰਚ ਤੇ। ਹੁਣ ਆ ਗਿਆ ਦੇਖੋ ਆਪਣੀ ਮੋਢੇ ਦੀ ਗਲਾਈ ਪਾਉਣ ਦਾ ਤਰੀਕਾ। ਜਿਹੜੀ ਆਪਾਂ ਮੋਢੇ ਦੀ ਗਲਾਈ ਪਾਉਣੀ ਹੈਗੀ, ਉਹ ਤੁਹਾਡੇ ਕੱਪੜੇ ਦੇ ਵਿੱਚ ਜਿਹੜਾ ਬਲ ਪੈ ਜਾਂਦਾ ਗਾ ਜਾਂ ਕੱਪੜਾ ਇਕੱਠਾ ਹੁੰਦਾ ਜਾਂ ਛਾਤੀ ਦੇ ਉੱਪਰੋਂ ਖਿੱਚ ਪੈਂਦੀ ਹੈ, ਉਹ ਦੇਖੋ ਇਸ ਕਾਰਨ ਪੈਂਦੀ ਹੈ ਕਿ ਦੇਖੋ ਜਦੋਂ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਗਲਾਈ ਹੈ ਤਾਂ ਆਪਾਂ ਖੜਮੀ ਗਲਾਈ ਦੇ ਦਿੰਦੇ ਆ, ਤਾਂ ਇਹਦੇ ਨਾਲ ਤੁਹਾਡੇ ਇੱਥੇ ਆਹ ਚੀਜ਼ ਦੇ ਵਿੱਚ ਜਿਹੜਾ ਬਲ ਪੈਂਦਾ। ਜਦੋਂ ਇੱਥੇ ਬਲ ਪੈਂਦਾ ਹੈਗਾ, ਦੇਖੋ ਤੁਹਾਡੇ ਸੂਟ ਦੀ ਫਿਟਿੰਗ ਹੈ ਜਿਹੜੀ ਖਰਾਬ ਹੋ ਜਾਂਦੀ। ਜਦੋਂ ਸੂਟ ਦੀ ਫਿਟਿੰਗ ਹੀ ਨਹੀਂ ਸਹੀ ਆਈ, ਜਦੋਂ ਆਪਣੀ ਕਟਾਈ ਨਹੀਂ ਸਹੀ ਹੁੰਦੀ, ਤਾਂ ਆਪਣੇ ਸੂਟ ਦੀ ਸਿਲਾਈ ਵੀ ਦੇਖੋ ਵਧੀਆ ਨਹੀਂ ਹੁੰਦੀ। ਤੁਸੀਂ ਇਹ ਚੀਜ਼ ਦਾ ਹਮੇਸ਼ਾ ਧਿਆਨ ਰੱਖਣਾ ਗਾ। ਦੇਖੋ, ਇੱਥੋਂ ਮੈਂ ਇਹਦੀ ਗਲਾਈ ਇਸ ਤਰੀਕੇ ਨਾਲ ਪਾਉਂਗੀ, ਤੁਸੀਂ ਦੇਖ ਸਕਦੇ ਹੋ। ਹੁਣ ਦੇਖੋ, ਮੈਨੂੰ ਇਹ ਚੀਜ਼ ਦੇ ਦੇਖੋ ਬੜੇ ਕਮੈਂਟ ਆਏ, ਮੈਸੇਜ ਆਏ ਵੀ ਇਹ ਚੀਜ਼ ਦੀ ਜਿਹੜੀ ਗੈਪ ਹੈ ਕਿੰਨੇ ਇੰਚ। ਦੇਖੋ, ਇਹ ਸਾਰੀ 0.75 ਇੰਚ ਦੀ ਗੈਪ ਹੈਗੀ। ਜਿਹੜੀ ਇਹ ਗੈਪ ਇਹਦੇ ਵਿੱਚ ਗਲਾਈ ਹੈ, ਇਹ ਸਾਰੀ ਮੈਂ 0.75 ਇੰਚ ਦੀ ਗੈਪ ਪਾ ਕੇ ਗਲਾਈ ਦਿੱਤੀ ਹੈ। ਤੁਸੀਂ ਵੀ ਜਦੋਂ ਵੀ ਕਿਸੇ ਵੀ ਸੂਟ ਦੀ ਦੇਖੋ ਕਟਾਈ ਕਰਨੀ ਹੈ, ਤਾਂ ਤੁਸੀਂ ਇਹ ਗੈਪ ਸਾਰੀ 0.75 ਇੰਚ ਦੀ ਰੱਖਣੀ ਹੈ। ਜਿਹੜੀ ਇਹ ਵਾਲੀ ਗੈਪ ਆ 0.75 ਇੰਚ ਦੀ ਰੱਖਣੀ ਹੈਗੀ। ਉਸ ਤੋਂ ਬਾਅਦ ਜਦੋਂ ਆਪਾਂ ਬੈਕ ਵਾਲੀ ਕਟਾਈ ਕਰਦੇ ਹਾਂ, ਤੇ ਬੈਕ ਵਾਲੀ ਕਟਾਈ ਦੇ ਵਿੱਚ ਤੁਸੀਂ ਧਿਆਨ ਰੱਖਣਾਗਾ, ਸਿਰਫ ਤੁਸੀਂ ਇਹ ਗਲਾਈ ਦੇਣੀ ਹੈ। ਦੇਖੋ, ਇੱਥੋਂ ਜਿੰਨੀ ਕਿ ਇਹ ਗਲਾਈ ਦਿਖਾਈ ਦੇ ਰਹੀ ਤੁਹਾਨੂੰ ਸਾਰੀ 1 ਇੰਚ ਦੀ। ਦੇਖੋ, ਇੱਥੋਂ ਮੈਂ 1 ਇੰਚ ਦੀ ਇਹਦੇ ਵਿੱਚ ਇਸ ਤਰ੍ਹਾਂ ਆਪਾਂ ਬੈਕ ਵਾਲੀ ਗਲਾਈ ਹੈ ਜਿਹੜੀ ਇਹਨੂੰ ਇਸ ਤਰ੍ਹਾਂ ਪਾ ਦਾਂਗੇ ਇੱਥੋਂ ਐ।
ਤੁਸੀਂ ਦੇਖ ਸਕਦੇ ਹੋ, ਕਿਉਂਕਿ ਫਰੰਟ ਵਾਲੀ ਗਲਾਈ ਹਮੇਸ਼ਾ 0.75 ਇੰਚ ਤੇ ਤੁਸੀਂ ਰੱਖੋਗੇ ਤਾਂ ਤੁਹਾਡੇ ਸੂਟ ਦੀ ਜਿਹੜੀ ਫਿਟਿੰਗ ਬਹੁਤ ਜ਼ਿਆਦਾ ਸੋਹਣੀ ਆਊਗੀ, ਸੂਟ ਦੀ ਬਾਜੂ ਵੀ ਸਹੀ ਤਰੀਕੇ ਨਾਲ ਜੜੀ ਜਾਊਗੀ। ਇਹ ਨਹੀਂ ਹੈਗਾ ਵੀ ਤੁਹਾਨੂੰ ਜਿਹੜੀ ਮੈਂ ਕਟਾਈ ਦੱਸੀ, ਦੇਖੋ ਇਹ ਸੂਟ ਦੇ ਉੱਪਰ ਤੁਹਾਨੂੰ ਕਟਾਈ ਦੱਸੀ ਹੈ, ਇਹ ਸੂਟ ਆਪਾਂ ਤੁਹਾਨੂੰ ਬਣਿਆ ਹੋਇਆ ਵੀ ਦਿਖਾਵਾਂਗੇ ਵੀ ਜਿਹੜਾ ਸੂਟ ਆ ਬਣ ਕੇ ਕਿਸ ਤਰ੍ਹਾਂ ਰੈਡੀ ਹੋਇਆ। ਜਦੋਂ ਵੀ ਤੁਸੀਂ ਇਹ ਸੂਟ ਦੀ ਦੇਖੋ ਕਟਾਈ ਕਰਨੀ ਹੈ, ਹਮੇਸ਼ਾ ਤੁਸੀਂ ਜਿਹੜੀ ਇਹ ਵਾਲੀ ਗਲਾਈ ਪਾਉਣੀ ਹੈ 0.75 ਇੰਚ ਦੀ ਪਾਉਣੀ ਹੈ। ਮੈਂ ਤੁਹਾਨੂੰ ਬਾਰ-ਬਾਰ ਸਮਝਾ ਰਹੀ ਹਾਂ, ਜਦੋਂ ਵੀ ਆਪਾਂ ਇਹ ਗਲਾਈ ਪਾਉਣੀ ਹੈ, ਦੇਖੋ ਇਹ 0.75 ਇੰਚ ਦਾ ਨਿਸ਼ਾਨ ਲਗਾ ਕੇ ਪਾਉਣੀ ਹੈ ਆਪਾਂ ਇਸ ਤਰ੍ਹਾਂ, ਬਿਲਕੁਲ ਇਸ ਤਰ੍ਹਾਂ। ਦੇਖੋ ਇਹ 0.75 ਇੰਚ ਨਾਲ ਪੈ ਗਈ ਜਿਹੜੀ, ਤੇ ਗਲਾਈ ਵੀ ਬਹੁਤ ਸੋਹਣੀ ਬਣ ਗਈ ਤੇ ਬਾਜੂ ਦੀ ਜਿਹੜੀ ਅਟੈਚਮੈਂਟ ਹੈ ਇਹਦੇ ਵਿੱਚ ਉਹ ਵੀ ਸਹੀ ਆਊਗੀ। ਇਹ ਨਹੀਂ ਹੈਗਾ ਵੀ ਮੋਢਾ ਜਿਹੜਾ ਜੜਾਈ ਵੇਲੇ ਤੁਹਾਨੂੰ ਔਖਾ ਹੋਊਗਾ, ਮੋਢਾ ਵੀ ਤੁਹਾਡਾ ਬਹੁਤ ਹੀ ਵਧੀਆ ਤਰੀਕੇ ਨਾਲ ਜੜਿਆ ਜਾਊਗਾ। ਹੁਣ ਆਪਾਂ ਦੇਖੋ ਇਹਨੂੰ ਇਸੇ ਤਰੀਕੇ ਦੇ ਨਾਲ ਕਟਾਈ ਕਰਾਂਗੇ। ਤੁਸੀਂ ਦੇਖ ਸਕਦੇ ਹੋ ਇਸੇ ਤਰੀਕੇ ਨਾਲ ਦੇਖੋ ਮੈਂ ਇਹਨੂੰ ਕਟਾਈ ਕਰ ਲਿਆ। ਹੁਣ ਹਲਕੀ ਜਿਹੀ ਟੋਕ ਮੈਂ ਲਗਾਉਂਗੀ, ਦੇਖੋ ਛਾਤੀ ਦਾ ਨਿਸ਼ਾਨ ਤੇ ਇੱਥੇ ਵੀ ਆਪਾਂ ਹਲਕਾ ਜਿਹਾ ਟੱਕ ਲਗਾਵਾਂਗੇ ਇਸ ਤਰ੍ਹਾਂ। ਇੱਕ ਆਪਾਂ ਲਗਾਵਾਂਗੇ ਹਾਫ ਵਾਲੇ ਨਿਸ਼ਾਨ ਤੇ, ਜਿਹਦੇ ਆਪਣੇ ਟੇਢਾ ਪਲੇਟ ਹੈਗਾ, ਤੇ ਇੱਕ ਨਿਸ਼ਾਨ ਲਗਾਵਾਂਗੇ ਆਪਾਂ ਦੇਖੋ ਨੀਚੇ ਦੇ ਜਿਹੜਾ ਆਪਣੇ ਕੱਟ ਤੇ ਨਿਸ਼ਾਨ ਲਗਾਇਆ ਆਪਾਂ, ਜਿਹੜੀ ਹਿੱਪ ਵਾਲੀ ਨਿਸ਼ਾਨੀ ਆ ਜਾਂਦੀ ਹੈ ਉਹਦੇ ਤੇ। ਤੇ ਮੈਨੂੰ ਉਮੀਦ ਹੈ ਵੀ ਇਹ ਵੀਡੀਓ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਊਗੀ, ਵੀਡੀਓ ਵਧੀਆ ਲੱਗੀ ਹੋਊਗੀ। ਆਪਾਂ ਤੁਹਾਨੂੰ ਦੇਖੋ ਹਰ ਇੱਕ ਚੀਜ਼ ਤੁਹਾਨੂੰ ਬਰੀਕੀ ਨਾਲ ਦੱਸੀ ਹੈ। ਦੇਖੋ ਇਹਦੇ ਵਿੱਚ ਮੋਢਾ ਜਿਹੜਾ ਤੀਰਾ ਪਾਇਆ ਮੈਂ 12.5 ਇੰਚ ਪਾਇਆ ਤੇ ਮੋਢਾ ਲੰਬਾਈ ਮੈਂ 6.5 ਦੀ ਪਾਈ ਹੈ। ਇਹ ਗਲਾਈ ਦਾ ਤੁਹਾਨੂੰ ਰੀਜ਼ਨ ਹੈ ਜਿਹੜਾ ਦੇਖੋ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਇਹ ਗਲਾਈ ਹੈ ਜਿਹੜੀ ਆਪਾਂ 0.75 ਇੰਚ ਦੀ ਪਾਈ ਹੈ, ਉਸ ਤੋਂ ਆਪਾਂ ਨਾ ਵੱਧ ਪਾਈ ਹੈ ਨਾ ਆਪਾਂ ਘੱਟ ਪਾਈ ਹੈ, 0.75 ਇੰਚ ਤੇ ਹੀ ਪਾਈ ਹੈ। ਇਹਦੇ ਨਾਲ ਜਿਹੜੀ ਸੂਟ ਦੀ ਫਿਟਿੰਗ ਹੈਗੀ ਬਹੁਤ ਹੀ ਜ਼ਿਆਦਾ ਸੋਹਣੀ ਆਊਗੀ। ਜਦੋਂ ਤੁਸੀਂ ਇਸ ਤਰੀਕੇ ਨਾਲ ਸੂਟ ਕਟਾਈ ਕਰੋਗੇ ਤਾਂ ਤੁਹਾਡੇ ਸੂਟ ਦੀ ਜਿਹੜੀ ਫਿਟਿੰਗ ਹੈ ਪੂਰੀ ਪਰਫੈਕਟ ਆਊਗੀ, ਪੂਰੀ ਟੇਲਰ ਦੀ ਤਰ੍ਹਾਂ ਤੁਹਾਨੂੰ ਸੂਟ ਦੀ ਫੀਲਿੰਗ ਹੈ ਜਿਹੜੀ ਦੇਖੋ ਤੁਹਾਨੂੰ ਵਧੀਆ ਦੇ ਘਰ ਬੈਠੇ ਤੁਸੀਂ ਬਣਾ ਸਕਦੇ ਹੋ। ਮੈਨੂੰ ਉਮੀਦ ਹੈ ਵੀ ਅੱਜ ਵਾਲੀ ਵੀਡੀਓ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।